ਤੁਹਾਡੇ ਨਾਲ ਗੱਡੀਆਂ 'ਚ ਬਹਿ ਕੇ ਉਹ ਬੰਦਾ ਜਾਂਦਾ ਸੀ। ਯਾਦ ਕਰੋ ਤੁਹਾਡੀਆਂ ਵੋਟਾਂ 'ਚ ਉਹ ਬੰਦਾ ਸਟੇਜਾਂ ਲਾਉਂਦਾ ਰਿਹਾ। ਯਾਦ ਕਰੋ ਸਭ ਤੋਂ ਪਹਿਲਾਂ ਜਦੋਂ ਕੇਜਰੀਵਾਲ ਅੰਮ੍ਰਿਤਸਰ ਆਇਆ ਉਹ ਗਿਆ। ਯਾਦ ਕਰੋਗਾ ਜਦੋਂ ਤੁਸੀਂ ਕਹਿੰਦੇ ਸੀ ਭਾਨਾ ਸਿੱਧੂ ਬਹੁਤ ਵਧੀਆ, ਬਹੁਤ ਵਧੀਆ ਮੁੰਡਾ ਮੇਰੇ ਨਾਲ ਕੰਮ ਕਰਦਾ। ਤੇ ਅੱਜ ਭਗਵੰਤ ਮਾਨ ਸਾਹਿਬ ਉਹ ਥੋੜਾ ਮੋਟਾ ਅਹਿਸਾਨ ਤਾਂ ਮੰਨ ਲੈਂਦੇ। ਇਸ ਕਰਕੇ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਕਹਿਣਾ ਚਾਹਣਾ, ਬਚੋ ਜਿੰਨਾ ਬਚ ਹੁੰਦਾ, ਬਚੋ ਜਿੰਨਾ ਬਚ ਹੁੰਦਾ। ਜੋ ਸਰਕਾਰ ਹੈ ਉਹ ਤਸੱਦਦ ਤੇ ਉਤਰ ਆਈ ਹੈ। ਕਿਵੇਂ ਭਾਨਾ ਸਿੱਧੂ ਤੇ ਤਸੱਦਦ ਕੀਤਾ ਗਿਆ, ਕਿਵੇਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ, ਕਿਵੇਂ ਉਹ ਸਾਰੇ ਰਿਕਾਰਡ ਤੋੜ ਦਿੱਤੇ ਗਏ, ਜਿਵੇਂ ਸਾਡੇ ਨਾਲ 84 ਚ ਹੁੰਦਾ ਰਿਹਾ, ਜਿਵੇਂ ਸਾਡੇ ਨਾਲ 91 92 ਚ ਹੁੰਦਾ ਰਿਹਾ, ਕਿਵੇਂ ਸਾਡੇ ਪਹਿਲਾਂ ਜੋ ਬਜ਼ੁਰਗ ਸੀ ਉਸ ਟਾਈਮ, ਜੋ ਉਸ ਟਾਈਮ ਨੌਜਵਾਨ ਸੀ, ਉਹਨਾਂ ਨੂੰ ਕਿਵੇਂ ਪੁੱਠੇ ਲਟਕਾਇਆ ਜਾਂਦਾ ਸੀ, ਕਿਵੇਂ ਬਰਫ਼ ਦੀਆਂ ਸਿੱਲੀਆਂ ਤੇ ਪਾ ਦਿੱਤਾ ਜਾਂਦਾ ਸੀ, ਕਿਵੇਂ ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਸੀ, ਕਿਵੇਂ ਸਾਡੀਆਂ ਭੈਣਾਂ ਨੂੰ ਉਸ ਸਮੇਂ ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾ ਦਿੱਤੀਆਂ ਜਾਂਦੀਆਂ ਸੀ। ਤੇ ਇਹ ਸਮਝ ਲਓ ਕਿ ਸਾਡੀ ਕੌਮ ਨਾਲ ਇੰਨਾ ਕੁ ਤਸੱਦਦ ਹੋਇਆ ਸੀ ਜੋ ਅਸੀਂ ਬਿਆਨ ਨਹੀਂ ਕਰ ਸਕਦੇ। ਜਿਹੜਾ ਤਸੱਦਦ ਉਸ ਸਮੇਂ ਦੀ ਸਰਕਾਰ ਨੇ ਕੀਤਾ ਸੀ, ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਆ ਉਹ ਸੁਣ ਕੇ। ਕਿਵੇਂ ਸਾਡੀ ਕੌਮ ਦੇ ਜਥੇਦਾਰਾਂ ਨਾਲ ਕੀ ਕੁਝ ਹੋਇਆ, ਕਿਵੇਂ ਸਾਡੇ ਉਸ ਸਮੇਂ ਦੇ ਨੌਜਵਾਨਾਂ ਨਾਲ ਹੋਇਆ, ਕਿਵੇਂ ਨਹਿਰਾਂ ਤੇ ਲਿਜਾ ਕੇ ਝੂਠੇ ਮੁਕਾਬਲੇ ਬਣਾ ਕੇ ਮਾਰ ਦਿੱਤਾ ਜਾਂਦਾ ਸੀ। ਸਮਝੋਂ ਬਾਹਰ ਸੀ ਕਹਾਣੀਆਂ। ਤੇ ਅੱਜ ਫੇਰ ਉਹੀ ਕਹਾਣੀ, ਉਹੀ ਸਭ ਕੁਝ ਸਾਹਮਣੇ ਆ ਗਿਆ ਕਿ ਇੱਕ ਝੂਠਾ ਪਰਚਾ ਪਾ ਕੇ। ਪਹਿਲਾਂ ਵੀ ਇਹੀ ਹੁੰਦਾ ਸੀ ਕਿ ਸਾਡੀ ਕੌਮ ਦੇ ਨੌਜਵਾਨ ਜਿਹੜੇ ਉਸ ਟਾਈਮ ਬੋਲਦੇ ਸੀ, ਜੋ ਹੱਕਾਂ ਦੀ ਗੱਲ ਕਰਦੇ ਸੀ, ਉਸ ਟਾਈਮ ਉਹਨਾਂ ਤੇ ਝੂਠੇ ਮੁਕੱਦਮੇ ਦਰਜ ਕੀਤੇ ਜਾਂਦੇ ਸੀ। ਜੇਕਰ ਉਹ ਨਹੀਂ ਲੱਭਦੇ ਸੀ ਤਾਂ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਸੀ। ਨਹਿਰਾਂ ਤੇ ਲਿਜਾ ਕੇ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਨੂੰ, ਉਹਨਾਂ ਦੀਆਂ ਲਾਸ਼ਾਂ ਨੂੰ ਫੂਕ ਦਿੱਤਾ ਜਾਂਦਾ ਸੀ। ਜਿਹੜੀਆਂ ਲਾਸ਼ਾਂ ਨੂੰ ਭਾਈ ਜਸਵੰਤ ਸਿੰਘ ਖਾਲੜਾ ਜੀ 25,000 ਲਾਸ਼ ਜਿਹੜੀ ਲੱਭੀ ਸੀ ਉਹ ਐਵੇਂ ਸੀ। ਤੇ ਉਹੀ ਵਰਤਾਰਾ ਅੱਜ ਦੀ ਮੌਜੂਦਾ ਸਰਕਾਰ ਕਰਨ ਤੇ ਉਤਰ ਆਈ ਹੈ। ਕਿਵੇਂ ਅੱਜ ਭਾਨਾ ਸਿੱਧੂ ਤੇ ਤਸੱਦਦ ਕੀਤਾ ਗਿਆ, ਕਿਵੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਕਿਵੇਂ ਉਹਨਾਂ ਨੇ ਵੀਡੀਓ ਕਾਲ ਕੀਤੀ ਤੇ ਕਿਵੇਂ ਪ੍ਰਸ਼ਾਸਨ ਨੂੰ ਕਿਹਾ ਕਿ ਮੈਨੂੰ ਦਿਖਾਓ ਭਾਨਾ ਸਿੱਧੂ ਨਾਲ ਤੁਸੀਂ ਕੀ ਕਰ ਰਹੇ ਹੋ। ਤੇ ਭਾਨਾ ਸਿੱਧੂ ਨਾਲ ਜੋ ਹੋਇਆ ਉਹ ਸੁਣ ਕੇ ਰੂਹ ਕਲਪ ਉੱਠਦੀ ਹੈ, ਲੂੰ ਕੰਡੇ ਖੜੇ ਹੁੰਦੇ ਆ ਸਰੀਰ ਤੇ ਕਿ ਯਾਰ ਅੱਜ ਵੀ ਉਹੀ ਸਮਾਂ ਜੋ ਪਹਿਲਾਂ ਸੀ, ਅੱਜ ਵੀ ਉਹੀ ਦਰਿੰਦਗੀ ਹੁੰਦੀ ਹੈ ਜੋ ਪਹਿਲਾਂ ਹੁੰਦੀ ਸੀ।
ਕੀ ਕੁਛ ਨਹੀਂ ਕੀਤਾ, ਲੋਕਾਂ ਦੇ ਲਈ ਖੜਿਆ, ਲੋਕਾਂ ਦੇ ਹੱਕਾਂ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ, ਲੋਕਾਂ ਦੇ ਲਈ ਅੰਦੋਲਨ ਦੇ ਵਿੱਚ ਜਾਂਦਾ ਰਿਹਾ ਬੰਦਾ, ਇੱਕ ਸਾਲ ਪੂਰਾ ਦਿੱਲੀ ਅੰਦੋਲਨ ਲੜਿਆ, ਏਜੰਟਾਂ ਤੋਂ ਕਰੋੜਾਂ ਰੁਪਏ ਕਢਾ ਕੇ ਲੋਕਾਂ ਨੂੰ ਵਾਪਸ ਕਰਵਾਤੇ। ਯਾਰ ਹਰੇਕ ਮੁੱਦੇ ਤੇ ਭਾਨਾ ਸਿੱਧੂ ਅੱਗੇ ਹੋ ਕੇ ਬੋਲਦਾ ਹੈ, ਹੱਕ ਸੱਚ ਦੇ ਵਿੱਚ ਬੋਲਦਾ ਹੈ, ਹਾਂ ਦਾ ਨਾਅਰਾ ਮਾਰਦਾ ਹੈ। ਪਰ ਅੱਜ ਉਸ ਇਨਸਾਨ ਦੇ ਨਾਲ ਕੀ ਹੋ ਰਿਹਾ ਹੈ, ਉਹਨੂੰ ਕੀ ਫਲ ਮਿਲ ਰਿਹਾ ਹੈ? ਲੋਕਾਂ ਦੇ ਕਢਾਏ ਲੱਖਾਂ ਰੁਪਈਆਂ ਦਾ ਉਹਨੂੰ ਇਹ ਫਲ ਮਿਲ ਰਿਹਾ ਹੈ ਕਿ ਰਾਤ ਨੂੰ ਠੰਡ ਦੇ ਵਿੱਚ ਉਹਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾਇਆ ਜਾਂਦਾ, ਬਰਫ਼ ਵਾਲਾ ਪਾਣੀ ਪਾਇਆ ਜਾਂਦਾ। ਅੱਜ ਹਿਸਾਬ ਲਾ ਲਓ ਤਾਪਮਾਨ ਕਿੰਨਾ ਹੈ, ਹਿਸਾਬ ਲਾ ਲਓ ਕਿੰਨੀ ਠੰਡ ਹੈ। ਇਸ ਠੰਡ ਦੇ ਵਿੱਚ ਅਸੀਂ ਤੱਤੇ ਪਾਣੀ ਨਾਲ ਮਸਾਂ ਨਹਾਉਂਦੇ ਆ ਜਿਹੜੇ ਆਮ ਬੰਦੇ ਆ, ਪਰ ਭਾਨਾ ਸਿੱਧੂ ਤੇ ਰਾਤ ਨੂੰ ਠੰਡਾ ਪਾਣੀ ਪਾਇਆ ਗਿਆ ਤੇ ਉਹਨੂੰ ਬੁਖਾਰ ਤੱਕ ਹੋ ਗਿਆ। ਬੁਖਾਰ ਹੋਣ ਦੇ ਬਾਵਜੂਦ ਵੀ ਉਹ ਤੇ ਤਸ਼ੱਦਦ ਕੀਤਾ ਯਾਰ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਨੂੰ ਵੀਡੀਓ ਕਾਲ ਤੇ ਦਿਖਾਓ ਕਿ ਭਾਨੇ ਨਾਲ ਤੁਸੀਂ ਕੀ ਕੁਛ ਕਰ ਰਹੇ ਹੋ। ਐਨੀ ਦਰਿੰਦਗੀ। ਭਗਵੰਤ ਮਾਨ ਸਾਹਿਬ, ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਸੀ ਲੋਕਾਂ ਨੂੰ, ਤੁਹਾਨੂੰ ਤਾਂ ਬਣਾਇਆ ਸੀ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਸੀ। ਸਾਡੇ ਨੌਜਵਾਨਾਂ ਦੇ ਝੂਠੇ ਪਰਚੇ ਹੁੰਦੇ ਸੀ, ਜੇਲ੍ਹਾਂ ਹੁੰਦੀਆਂ ਸੀ, ਤਾਂ ਤੁਹਾਨੂੰ ਲੈ ਕੇ ਆਏ ਸੀ ਕਿ ਯਾਰ ਸਾਡਾ ਬੰਦਾ ਹੈ, ਸਾਡਾ ਆਪਦਾ ਬੰਦਾ ਹੈ। ਦੋ ਵਾਰੀ ਤੁਹਾਨੂੰ ਐਮਪੀ ਬਣਾਇਆ, ਕਿਹਾ ਸੀ ਵੀ ਯਾਰ ਪਰਖ ਲਿਆ ਬੰਦਾ ਸਹੀ ਚੱਲ ਰਿਹਾ, ਸਾਡੀ ਆਵਾਜ਼ ਚੁੱਕਦਾ, ਸਾਡੇ ਹੱਕਾਂ ਦੇ ਵਿੱਚ ਖੜਦਾ, ਮੋਦੀ ਅੱਗੇ ਜਾ ਕੇ ਲੜਦਾ। ਪਰ ਆ ਨਹੀਂ ਪਤਾ ਸੀ ਭਗਵੰਤ ਮਾਨ ਸਾਹਿਬ ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਤੇ ਹੀ ਤਸ਼ੱਦਦ ਕਰਾਉਣਾ ਸ਼ੁਰੂ ਕਰ ਦੋਗੇ, ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਹੀ ਇਸ ਤਰ੍ਹਾਂ ਪੇਸ਼ ਕਰ ਦੋਗੇ, ਇਸ ਤਰ੍ਹਾਂ ਦੇ ਬਣਾ ਦੋਗੇ ਕਿ ਉਹਨਾਂ ਤੇ ਇੰਨੀ ਠੰਡੀ ਰਾਤ ਦੇ ਵਿੱਚ ਠੰਡਾ ਪਾਣੀ ਪਾਇਆ ਜਾਵੇ ਤੇ ਤੁਸੀਂ ਫਿਰ ਕਹੋ ਕਿ ਇਹਨੂੰ ਨੰਗਾ ਕਰੋ, ਨੰਗਾ ਕਰਕੇ ਤੇ ਤਸ਼ੱਦਦ ਕਰੋ। ਯਾਰ ਇਹ ਤਾਂ ਐ ਲਾ ਲਓ ਵੀ ਰੂਹ ਕਲਪ ਉੱਠਦੀ ਹੈ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਇੱਕ ਆਮ ਘਰ ਦੇ ਮੁੰਡੇ ਨੂੰ ਜੋ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਹੈ ਤੇ ਇੱਕ ਅਹੁਦਾ ਉਹ ਮੁੱਖ ਮੰਤਰੀ ਦਾ, ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਵੀਡੀਓ ਕਾਲ ਕਰਕੇ ਇਹ ਦੇਖੇ ਕਿ ਯਾਰ ਤੁਸੀਂ ਇਸ ਬੰਦੇ ਨਾਲ ਕੀ ਕਰ ਰਹੇ ਹੋ। ਭਗਵੰਤ ਮਾਨ ਸਾਹਿਬ, ਇੰਨੀਆਂ ਕਿੜਾਂ ਨਹੀਂ ਕੱਢਣੀਆਂ ਚਾਹੀਦੀਆਂ, ਇੰਨੀਆਂ ਕਿੜਾਂ ਨਹੀਂ ਕੱਢਣੀਆਂ ਚਾਹੀਦੀਆਂ। ਜਦੋਂ ਤਾਂ ਮੋਦੀ ਤੁਹਾਡੇ ਤੇ ਕੋਈ ਤਸ਼ੱਦਦ ਕਰਦਾ, ਤੁਸੀਂ ਬੜੇ ਬਿਲਕਦੇ ਹੋ, ਤੁਸੀਂ ਬੜੇ ਧਰਨੇ ਲਾਉਣੇ ਹੋ, ਤੁਸੀਂ ਕਹਿੰਦੇ ਹੋ ਸਾਡੇ ਬੰਦਿਆਂ ਤੇ ਝੂਠੇ ਮੁਕੱਦਮੇ ਦਰਜ ਹੋ ਰਹੇ ਨੇ, ਸਾਡੇ ਬੰਦਿਆਂ ਨੂੰ ਝੂਠਾ ਜੇਲ੍ਹਾਂ ਸਿੱਟਿਆ ਜਾ ਰਿਹਾ ਹੈ। ਪਰ ਜਦੋਂ ਮੁੱਖ ਮੰਤਰੀ ਸਾਹਿਬ ਤੁਸੀਂ ਇੱਥੇ ਪੰਜਾਬ ਤੇ ਤਸ਼ੱਦਦ ਕਰਦੇ ਹੋ, ਉਦੋਂ ਦੱਸੋ ਕੌਣ ਜ਼ਿੰਮੇਵਾਰ ਹੈ? ਮੁੱਖ ਮੰਤਰੀ ਸਾਹਿਬ, ਮੈਂ ਤੁਹਾਡੇ ਨਾਲ ਕੰਮ ਕੀਤਾ, ਤੁਹਾਡੀਆਂ ਵੋਟਾਂ ਦੇ ਵਿੱਚ ਅਸੀਂ ਦਿਨ ਰਾਤ ਮਿਹਨਤਾਂ ਕੀਤੀਆਂ, ਆਪਦੀਆਂ ਗੱਡੀਆਂ ਤੱਕ ਤੋੜੀਆਂ, ਲੋਕਾਂ ਦੇ ਨਾਲ ਵੈਰ ਤੱਕ ਪਾ ਲਏ।
ਅਸੀਂ ਸੋਚਿਆ ਸੀ ਕਿ ਯਾਰ ਸਾਡੇ ਏਰੀਏ ਦਾ ਸਾਡਾ ਮੁੱਖ ਮੰਤਰੀ ਬਣੂਗਾ ਤੇ ਸਾਡੇ ਪੰਜਾਬ ਦੇ ਹਾਲਾਤ ਸੁਧਰ ਜਾਣਗੇ। ਅਸੀਂ ਤੈਨੂੰ ਆਪਣਾ ਭਾਈ ਬਣਾ ਕੇ ਬੋਲਦੇ ਹੁੰਦੇ ਸੀ ਕਿ ਭਗਵੰਤ ਬਾਈ ਆਹ ਕੰਮ ਹੈ, ਐਵੇਂ ਕਰਨਾ ਹੈ। ਪਰ ਅੱਜ ਇਹ ਨਹੀਂ ਕਦੇ ਸੋਚਿਆ ਸੀ ਕਿ ਤੁਸੀਂ ਇੰਨੀਆਂ ਕਿੜਾਂ ਕੱਢੋਗੇ ਕਿ ਸਾਡੇ ਬੰਦਿਆਂ ਤੇ ਇੰਨੀ ਠੰਡ ਦੇ ਵਿੱਚ ਇੰਨਾ ਠੰਡਾ ਪਾਣੀ ਪਾ ਕੇ, ਤਾਂ ਕੋਈ ਯਾਰ ਕੋਈ ਨਿੱਜੀ ਦੁਸ਼ਮਣੀ ਵਾਲਾ ਬੰਦਾ ਵੀ ਨਹੀਂ ਕਰਦਾ। ਉਹ ਵੀ ਸੋਚ ਲੈਂਦਾ ਕਿ ਯਾਰ ਨਹੀਂ, ਇੰਨੀ ਠੰਡ ਹੈ, ਇੰਨੀ ਠੰਡ ਦੇ ਵਿੱਚ ਬੰਦਾ ਮਰ ਵੀ ਸਕਦਾ। ਕੀ ਮਾੜਾ ਕੀਤਾ ਭਾਨੇ ਸਿੱਧੂ ਨੇ? ਫਿਰ ਕੀ ਹੋ ਗਿਆ ਜੇ ਜੋ ਤੁਸੀਂ ਸਿਖਾਇਆ ਸੀ, ਜੋ ਤੁਸੀਂ ਕਹਿੰਦੇ ਹੁੰਦੇ ਸੀ ਕਿ ਲੀਡਰਾਂ ਨੂੰ ਸਵਾਲ ਕਰੋ, ਜੇ ਉਹੀ ਸਵਾਲ ਭਾਨਾ ਸਿੱਧੂ ਕਰਨ ਲੱਗਿਆ, ਫਿਰ ਕੀ ਹੋ ਗਿਆ? ਜਦੋਂ ਤੁਸੀਂ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਕਿ ਸੱਚ ਬੋਲੋ, ਜਿਹੜਾ ਕੋਈ ਲੀਡਰ ਆਉਂਦਾ ਤਾਂ ਡਲੇ ਮਾਰੋ, ਡਲੇ ਤਾਂ ਨਹੀਂ ਮਾਰੇ, ਸਵਾਲ ਹੀ ਪੁੱਛੇ ਆ। ਭਗਵੰਤ ਮਾਨ ਸਾਹਿਬ, ਜੋ ਤੁਸੀਂ ਕਿਹਾ ਉਹ ਤਾਂ ਹਜੇ ਕੀਤਾ ਹੀ ਨਹੀਂ। ਜੋ ਤੁਸੀਂ ਅਕਾਲੀਆਂ ਕਾਂਗਰਸੀਆਂ ਦੇ ਲੋਕਾਂ ਤੋਂ ਡਲੇ ਮਰਵਾਏ, ਜੋ ਤੁਸੀਂ ਆਰਟੀਆਂ ਪਵਾਈਆਂ, ਜੋ ਤੁਸੀਂ ਲੀਡਰਾਂ ਨੂੰ ਗਾਲਾਂ ਕਢਾਈਆਂ, ਜੋ ਤੁਸੀਂ ਕਿਰਦਾਰ ਕੁਸ਼ੀ ਕਰਵਾਈ, ਉਹ ਤਾਂ ਹਜੇ ਤੁਹਾਡੀ ਕੀਤੀ ਨਹੀਂ। ਤੁਹਾਨੂੰ ਸਿਰਫ ਸਵਾਲ ਹੀ ਪੁੱਛ ਰਹੇ ਹਾਂਗੇ ਕਿ ਜੋ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ ਉਹ ਕਿੱਥੇ ਹੈ। ਤੁਹਾਨੂੰ ਇਹ ਪੁੱਛ ਰਹੇ ਹਾਂਗੇ ਕਿ ਜੋ ਸਾਡੇ ਮੁੰਡੇ ਡਿਬਰੂਗੜ੍ਹ ਬੈਠੇ ਉਹਨਾਂ ਦਾ ਕਸੂਰ ਕੀ ਹੈ। ਤੁਹਾਨੂੰ ਇਹ ਪੁੱਛ ਰਹੇ ਹਾਂਗੇ ਕਿ ਗੁਰਦੁਆਰਿਆਂ ਦੇ ਵਿੱਚ ਨਿਹੰਗ ਸਿੰਘਾਂ ਦੇ ਉੱਪਰ ਗੋਲੀਆਂ ਕਿਉਂ ਚਲਾਈਆਂ ਜਾ ਰਹੀਆਂ ਨੇ। ਤੁਹਾਨੂੰ ਇਹ ਪੁੱਛ ਰਹੇ ਹਾਂਗੇ ਕਿ ਸਾਡੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਜੋ ਰਿਹਾਈ ਵਾਲੀ ਫਾਈਲ ਹੈ ਉਹ ਦਿੱਲੀ ਗਵਰਨਮੈਂਟ ਹਰ ਵਾਰ ਖਾਰਜ ਕਰ ਦਿੰਦੀ ਹੈ। ਤੇ ਸਵਾਲ ਪੁੱਛਣ ਦੀ ਭਗਵੰਤ ਮਾਨ ਸਾਹਿਬ, ਜਦੋਂ ਤੁਸੀਂ ਇੰਨੀਆਂ ਕਿੜਾਂ ਕੱਢ ਸਕਦੇ ਹੋ, ਇੰਨਾ ਤਸ਼ੱਦਦ ਕਰਾ ਸਕਦੇ ਹੋ, ਜੋ ਹਰੇਕ ਬੰਦਾ ਜੇਕਰ ਸੁਣੂਗਾ ਤਾਂ ਰੂਹ ਕਲਪ ਉੱਠਦੀ ਹੈ, ਤੇ ਫਿਰ ਮਾਨ ਸਾਹਿਬ ਜਿਹੜਾ ਕੰਮ ਤੁਸੀਂ ਅਕਾਲੀਆਂ ਕਾਂਗਰਸੀਆਂ ਦੇ ਵਿਰੁੱਧ ਲੋਕਾਂ ਤੋਂ ਕਰਾਉਂਦੇ ਰਹੇ ਹੋ, ਜਦੋਂ ਉਹ ਤੁਹਾਡੇ ਨਾਲ ਕਿਤੇ ਹੋਣ ਲੱਗ ਗਏ ਤੇ ਫਿਰ ਤੁਸੀਂ ਕੀ ਕਰਵਾਓਗੇ? ਫਿਰ ਤਾਂ ਬੰਦੇ ਦੀ ਤੁਸੀਂ ਜਾਨ ਤੱਕ ਕਢਵਾ ਦੋਗੇ, ਫਿਰ ਤਾਂ ਬੰਦੇ ਨੂੰ ਤੁਸੀਂ ਮਰਵਾ ਹੀ ਦਿਓਗੇ। ਜਦੋਂ ਉਹ ਕੁਝ ਹੋਣ ਲੱਗ ਗਿਆ, ਕਰਵਾਇਆ ਕਿਹਨੇ ਸੀ? ਲੋਕਾਂ ਤੋਂ ਡਲੇ ਕਿਹਨੇ ਮਰਵਾਏ? ਭਗਵੰਤ ਮਾਨ ਸਾਹਿਬ ਤੁਸੀਂ ਨੇ। ਲੋਕ ਸਵਾਲ ਕਰਨ ਲਾਏ ਉਹ ਵੀ ਤੁਸੀਂ ਨੇ, ਇਹ ਸਿਹਰਾ ਤੁਹਾਨੂੰ ਜਾਂਦਾ ਹੈ। ਪਰ ਅੱਜ ਜੇਕਰ ਕੋਈ ਨੌਜਵਾਨ ਤੁਹਾਨੂੰ ਸਵਾਲ ਕਰਦਾ ਹੈ, ਜੇਕਰ ਕੋਈ ਨੌਜਵਾਨ ਲੋਕਾਂ ਦੇ ਲੱਖਾਂ ਕਰੋੜਾਂ ਰੁਪਏ ਵਾਪਸ ਕਰਵਾਉਂਦਾ ਹੈ ਤੇ ਇਹ ਠੱਗ ਏਜੰਟਾਂ ਦਾ ਪਰਦਾ ਪਾਸ ਕਰਦਾ ਹੈ, ਤੇ ਤੁਸੀਂ ਠੱਗ ਏਜੰਟਾਂ ਤੋਂ ਇੱਕ FIR ਕਰਵਾ ਕੇ ਭਾਨੇ ਸਿੱਧੂ ਦਾ ਝੂਠਾ ਮੁਕੱਦਮਾ ਦਰਜ ਕਰਾ ਦਿੰਦੇ ਹੋ ਤੇ ਫਰੌਤੀ ਕਿੰਨੇ ਦੀ? 10,000 ਦੀ। ਇਹ ਲੋਕਾਂ ਨੂੰ ਵੀ ਹਾਜ਼ਮ ਨਹੀਂ ਆਈ ਗੱਲ। ਭਗਵੰਤ ਮਾਨ ਸਾਹਿਬ, ਅੱਜ ਭਾਨੇ ਨਾਲ ਕਿਸੇ ਦੀ ਬਣਦੀ ਹੈ ਭਾਵੇਂ ਨਹੀਂ ਬਣਦੀ ਹੈ, ਭਾਵੇਂ ਕੋਈ ਭਾਨੇ ਦਾ ਦੁਸ਼ਮਣ ਹੈ, ਭਾਵੇਂ ਕਿ ਅਕਾਲੀ ਕਾਂਗਰਸੀ ਨੇ, ਉਹ ਵੀ ਅੱਜ ਕਹਿ ਰਹੇ ਨੇ ਕਿ ਭਾਨਾ 10,000 ਰੁਪਇਆ ਕਦੇ ਨਹੀਂ ਮੰਗ ਸਕਦਾ। ਇਹ ਸਰਾਸਰ ਗਲਤ ਹੈ, ਇਹ ਸਰਾਸਰ ਝੂਠਾ ਪਰਚਾ ਹੈ। ਅੱਜ ਅਕਾਲੀ ਕਾਂਗਰਸੀ ਵੀ ਕਹਿ ਰਹੇ ਨੇ ਕਿ ਭਾਵੇਂ ਭਾਨੇ ਨਾਲ ਸਾਡੇ ਵਿਚਾਰਕ ਮਤਭੇਦ ਨੇ, ਪਰ ਬੰਦਾ ਇਹ ਵਿਕਣ ਵਾਲਾ ਨਹੀਂ ਹੈ।
ਪਰ ਭਗਵੰਤ ਮਾਨ ਸਾਹਿਬ, ਤੁਹਾਡੇ ਨਾਲ ਕੰਮ ਕੀਤਾ ਹੋਵੇ ਤੇ ਤੁਹਾਡੇ ਲਈ ਰੈਲੀਆਂ 'ਚ ਇਕੱਠ ਕੀਤਾ ਹੋਵੇ, ਤੁਹਾਡੇ ਲਈ ਘਰੋਂ ਉਸ ਬੰਦੇ ਨੇ ਤੇਲ ਫੂਕਿਆ ਹੋਵੇ ਤੇ ਤੁਹਾਨੂੰ ਜਰਾ ਕੁ ਵੀ ਮਾੜਾ ਮੋਟਾ ਵੀ ਅਹਿਸਾਨ ਯਾਦ ਨਹੀਂ ਆਇਆ ਕੋਈ ਕਿ ਯਾਰ ਜਿਹੜਾ ਬੰਦਾ ਸ਼ੁਰੂ ਦੇ ਵਿੱਚ ਤੁਹਾਡੇ ਨਾਲ ਖੜਿਆ ਹੋਵੇ, ਤੁਹਾਡੀ ਪਾਰਟੀ ਦੇ ਲਈ ਪ੍ਰਚਾਰ ਕੀਤਾ ਹੋਵੇ, ਤੁਹਾਡੇ ਨਾਲ ਗਿਆ ਹੋਵੇ, ਤੁਹਾਡੇ ਨਾਲ ਗੱਡੀਆਂ 'ਚ ਜਾ ਜਾ ਮੂਹਰੇ ਇਕੱਠ ਕਰਦਾ ਹੋਵੇ, ਯਾਰ ਜਰਾ ਕੁ ਵੀ ਅਹਿਸਾਨ ਨਹੀਂ ਯਾਦ ਆਇਆ? ਇੱਥੇ ਜੇਕਰ ਕੋਈ ਬੰਦਾ ਰਾਹੀ ਕੋਈ ਜਾਂਦਾ ਜਾਂਦਾ ਕਿਸੇ ਦੇ ਘਰੇ ਪ੍ਰਸਾਦਾ ਛਕ ਜੇ, ਰੋਟੀ ਛਕ ਜੇ, ਪਾਣੀ ਦਾ ਗਲਾਸ ਪੀ ਜੇ, ਉਹ ਬੰਦਾ ਵੀ ਅਹਿਸਾਨ ਮੰਨਦਾ ਰਹਿੰਦਾ। ਤੇ ਭਗਵੰਤ ਮਾਨ ਸਾਹਿਬ, ਤੇ ਹੁਣ ਮੈਂ ਤੁਹਾਨੂੰ ਕੀ ਕਹਾਂ, ਤੁਹਾਨੂੰ ਤਾਂ ਅਸੀਂ ਸਾਡਾ ਦਿਲ ਬਹੁਤ ਵੱਡਾ, ਅਸੀਂ ਤਾਂ ਤੁਹਾਨੂੰ ਰੋਟੀਆਂ ਦਾ ਮਿਹਣਾ ਵੀ ਨਹੀਂ ਮਾਰ ਸਕਦੇ। ਅਸੀਂ ਤਾਂ ਤੁਹਾਨੂੰ ਇਹ ਵੀ ਨਹੀਂ ਕਹਿ ਸਕਦੇ ਤੁਹਾਡੇ ਲਈ ਅਸੀਂ ਤੇਲ ਫੂਕਿਆ, ਤੁਹਾਡੇ ਲਈ ਵੋਟਾਂ 'ਚ ਫਿਰੇ, ਤੁਹਾਡੀਆਂ ਸਟੇਜਾਂ ਦੇ ਮੂਹਰੇ ਅਸੀਂ ਕੰਮ ਕੀਤਾ, ਤੁਹਾਡੇ ਲਈ ਅਸੀਂ ਪਿੰਡਾਂ 'ਚ ਬੈਰ ਪਾਏ, ਤੁਹਾਡੇ ਪੋਸਟਰ ਤੱਕ ਲਾਉਂਦੇ ਰਹਾਂਗੇ। ਪਰ ਅੱਜ ਇੰਨੀ ਕੁ ਕਿੜ ਜਿਹੜੀ ਤੁਸੀਂ ਕੱਢ ਰਹੇ ਹੋ, ਅਸੀਂ ਉਹ ਪਹਿਲਾਂ ਵਾਲਾ ਭਗਵੰਤ ਮਾਨ ਨਹੀਂ ਦੇਖ ਰਹੇ। ਤੇ ਅੱਜ ਪਤਾ ਨਹੀਂ ਵੀ ਇਹ ਜਿਹੜੀ ਰੂਹ ਹੈ ਇਹ ਕਿੱਥੋਂ ਆ ਗਈ ਹੈ। ਜਾਂ ਤਾਂ ਫਿਰ ਦਿੱਲੀ ਨਹੀਂ ਇੰਨਾ ਦੱਬ ਲਿਓਗੇ, ਜਾਂ ਤਾਂ ਗੁਲਾਮ ਹੀ ਇੰਨੇ ਦਿੱਲੀ ਨੇ ਬਣਾ ਲਿਓਗੇ ਕਿ ਇਹ ਪੱਗਾਂ ਵਾਲੇ ਤੁਹਾਨੂੰ ਚੁਭਣ ਲੱਗ ਗਏ ਨੇ, ਜਾਂ ਫਿਰ ਤੁਸੀਂ ਪਹਿਲਾਂ ਵਾਲੇ ਭਗਵੰਤ ਮਾਨ ਨਹੀਂ ਰਹੇ ਜੋ ਤੁਸੀਂ ਐਮਪੀ ਬਣ ਕੇ ਤੁਸੀਂ ਲੋਕਾਂ ਨਾਲ ਖੜਦੇ ਹੁੰਦੇ ਸੀ, ਲੋਕਾਂ ਦੇ ਸਵਾਲ ਮੋਤ ਉੱਥੇ ਪਹੁੰਚਾਉਂਦੇ ਹੁੰਦੇ ਸੀ ਦਿੱਲੀ। ਪਰ ਅੱਜ ਦਿੱਲੀ ਵਾਲਿਆਂ ਦੇ ਥੱਲੇ ਲੱਗ ਕੇ ਭਗਵੰਤ ਮਾਨ ਸਾਹਿਬ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ ਇੰਨਾ ਕੁ ਤਸ਼ੱਦਦ ਕਰ ਰਹੇ ਹੋ ਕਿ ਸੁਣਨ ਵਾਲੇ ਦੀ ਰੂਹ ਕਲਪ ਉੱਠਦੀ ਹੈ। ਆਖਰ ਨੂੰ ਮਾੜਾ ਕੀ ਕੀਤਾ? ਹੁਣ ਇੱਥੇ ਇਹ ਪੰਜਾਬ ਦੇ ਲੋਕ ਦੱਸਣ ਕਿ ਅੱਜ ਏਜੰਟ ਸਹੀ ਨੇ ਜਾਂ ਭਾਨਾ ਸਹੀ ਹੈ? ਕੀ ਏਜੰਟਾਂ ਤੋਂ ਪੈਸੇ ਕਢਵਾਉਣ ਤੇ ਇੰਨਾ ਤਸ਼ੱਦਦ ਕਰਨਾ ਸਹੀ ਹੈ? ਪੰਜਾਬ ਦੇ ਲੋਕੋ, ਸਹੀ ਦੱਸੋ ਕਿ ਤੁਹਾਡਾ ਖੂਨ ਕਿਤੇ ਚਿੱਟਾ ਤਾਂ ਨਹੀਂ ਹੋ ਗਿਆ? ਪੰਜਾਬ ਦੇ ਲੋਕੋ, ਇੰਨਾ ਤਸ਼ੱਦਦ ਹੋਣ ਤੋਂ ਬਾਅਦ ਵੀ ਉਹ ਬੰਦਾ ਕਹਿ ਰਿਹਾ ਕਿ ਯਾਰ ਮੈਂ ਪੰਜਾਬ ਦੇ ਲੋਕਾਂ ਨਾਲ ਆ, ਮੈਂ ਪੰਜਾਬ ਦੇ ਲੋਕਾਂ ਲਈ ਨਹੀਂ ਦਬੂੰਗਾ। ਉਹ ਪਰ ਪੰਜਾਬ ਦੇ ਲੋਕੋ, ਤੁਹਾਡਾ ਵੀ ਤਾਂ ਕੋਈ ਫਰਜ਼ ਬਣਦਾ ਬਾਈ, ਤੁਸੀਂ ਵੀ ਤਾਂ ਖੜੋਗੇ, ਤੁਸੀਂ ਵੀ ਤਾਂ ਹਾਂ ਦਾ ਨਾਰਾ ਮਾਰੋ, ਤੁਸੀਂ ਵੀ ਤਾਂ ਸਰਕਾਰ ਨੂੰ ਪਾਓ ਲਾਹਨਤਾਂ ਕਿ ਸਰਕਾਰੇ ਤੈਨੂੰ ਬਣਾਇਆ ਸੀ ਇਸ ਕੰਮ ਲਈ ਨਹੀਂ ਬਣਾਇਆ ਜੋ ਕੰਮ ਤੁਸੀਂ ਕਰ ਰਹੇ ਹੋ, ਇਹ ਕੰਮ ਰੋਕਣ ਲਈ ਬਣਾਇਆ ਸੀ, ਸਗੋਂ ਇਹ ਕੰਮ ਵੱਧਦੇ ਤੁਰਦੇ ਜਾ ਰਹੇ ਨੇ। ਭਾਨੇ ਨੇ ਮਾੜਾ ਕੀ ਕੀਤਾ? ਭਾਨਾ ਉਹ ਇਨਸਾਨ ਹੈ ਪੰਜਾਬ ਦੇ ਲੋਕੋ ਜਿਹਨੇ ਚੰਨੀ ਵਰਗਿਆਂ ਨੂੰ ਸਵਾਲ ਕੀਤੇ ਹੋਏ ਆ ਘੇਰ ਕੇ, ਉਹ ਨਿਧੜਕ ਆਵਾਜ਼ ਹੈ। ਕਿਹਦੇ ਲਈ ਕੀਤੀ? ਤੁਹਾਡੇ ਲਈ। ਉਹਦਾ ਕੋਈ ਵੱਟ ਦਾ ਰੌਲਾ ਨਹੀਂ, ਉਹਦਾ ਕੋਈ ਮੌਜੂਦਾ ਸਰਕਾਰ ਨਾਲ ਕੋਈ ਜ਼ਮੀਨ ਦਾ ਰੌਲਾ ਨਹੀਂ। ਕਿਹਦੇ ਲਈ? ਤੁਹਾਡੇ ਲਈ ਪੰਜਾਬ ਦੇ ਲੋਕੋ। ਉਹਦੇ ਆਪਦੇ ਕਿਸੇ ਏਜੰਟ 'ਚ ਪੈਸੇ ਨਹੀਂ ਫਸੇ। ਕਿਹਦੇ ਲਈ ਪਰਚਾ ਹੋਇਆ ਪੰਜਾਬ ਦੇ ਲੋਕੋ? ਤੁਹਾਡੇ ਲਈ। ਅੱਜ ਤਸ਼ੱਦਦ ਹੋਇਆ, ਠੰਡੇ ਪਾਣੀ ਪਾਏ ਗਏ, ਨੰਗਾ ਕਰਕੇ ਰੱਖਿਆ ਗਿਆ। ਕਿਹਦੇ ਲਈ? ਪੰਜਾਬ ਦੇ ਲੋਕਾਂ ਦੇ ਲਈ। ਉਹਦੇ ਆਪਦੇ ਕਿਸੇ ਰਿਸ਼ਤੇਦਾਰ ਦੇ ਪੈਸੇ ਨਹੀਂ ਫਸੇ ਹੋਏ। ਪਰ ਪੰਜਾਬ ਦੇ ਲੋਕੋ, ਤੁਸੀਂ ਕਿੱਥੇ ਖੜੇ ਹੋ? ਨਿਗਾਹ ਮਾਰੋਗਾ ਕਿੰਨੇ ਕੁ ਬੰਦੇ ਇਹਨਾਂ ਨੇ ਪਿੱਛੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਸਾਡੇ ਹੱਕਾਂ 'ਚ ਬੋਲਣ ਲਈ, ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਕਿੰਨੇ ਕੁ ਇੱਥੋਂ ਖਤਮ ਕਰ ਦਿੱਤੇ ਆ। ਸਿੱਧੂ ਮੂਸੇਵਾਲਾ ਲਾ ਲਓ, ਬਾਈ ਦੀਪ ਸਿੱਧੂ ਲਾ ਲਓ, ਸੰਦੀਪ ਨੰਗਲ ਅੰਬੀਆਂ ਲਾ ਲਓ, ਕਿੰਨੇ ਕੁ ਇਨਸਾਫ ਮਿਲ ਗਏ। ਜਿਨ੍ਹਾਂ ਤੇ ਪਰਚੇ ਕਰਨੇ ਆ ਉਹ ਅੱਜ ਸਰੇਆਮ ਖੁੱਲੇ ਫਿਰਦੇ ਆ। ਇੱਥੇ ਸਾਡੇ ਨੌਜਵਾਨਾਂ ਨੂੰ ਘੇਰ ਘੇਰ ਕੇ ਮਾਰ ਦਿੱਤਾ ਜਾ ਰਿਹਾ ਹੈ। ਜਿਹੜਾ ਬੰਦਾ ਹੱਕਾਂ ਦੀ ਗੱਲ ਕਰਦਾ ਹੈ ਉਹ ਤੇ ਝੂਠਾ ਪਰਚਾ ਪਾ ਕੇ ਉਹ ਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਤੇ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਤਸ਼ੱਦਦ ਹੁੰਦੇ ਹੋਏ ਸਾਡਾ ਮੁੱਖ ਮੰਤਰੀ ਜਿਹਨੂੰ ਬਣਾਉਣ ਦੇ ਵਿੱਚ ਸਾਡਾ ਵੀ ਕਦੇ ਸਹਿਯੋਗ ਰਿਹਾ, ਅਸੀਂ ਵੀ ਕਦੇ ਗੱਡੀਆਂ ਲੈ ਕੇ ਇਹਦੇ ਪਿੱਛੇ ਦੌੜੇ, ਕਦੇ ਅਸੀਂ ਇਹਦੇ ਪੋਸਟਰ ਲਾਏ, ਕਦੇ ਇਹਦੀਆਂ ਰੈਲੀਆਂ ਕੀਤੀਆਂ, ਤੇ ਕਦੇ ਅਸੀਂ ਆਪਦੇ ਟਰੈਕਟਰ ਲੈ ਕੇ ਰੈਲੀਆਂ 'ਚ ਜਾਂਦੇ ਰਹੇ, ਕਦੇ ਗੱਡੀਆਂ ਬਣਾ ਲੀਆਂ। ਪਰ ਅੱਜ ਉਹੀ ਬੰਦਾ, ਉਹੀ ਸਾਡਾ ਮੁੱਖ ਮੰਤਰੀ ਤੇ ਇੰਨਾ ਕੁ ਤਸ਼ੱਦਦ ਕਰ ਰਿਹਾ ਹੈ ਕਿ ਵੀਡੀਓ ਕਾਲ ਤੇ ਦੇਖ ਰਿਹਾ ਹੈ ਕਿ ਦਿਖਾਓ ਭਾਨੇ ਸਿੱਧੂ ਨਾਲ ਕੀ ਕਰ ਰਹੇ ਹੋ। ਇਹ ਸਭ ਤੋਂ ਦੁੱਖ ਦੀ ਗੱਲ ਹੈ। ਪਰ ਦੂਜਾ ਦੁੱਖ ਪੰਜਾਬ ਦੇ ਲੋਕਾਂ ਤੇ ਆਉਂਦਾ ਹੈ ਕਿ ਪੰਜਾਬ ਦੇ ਲੋਕੋ ਸਿਰਫ ਰਜਾਈਆਂ 'ਚ ਪੈ ਕੇ ਕੱਲਾ ਫੇਸਬੁੱਕਾਂ ਤੇ ਨਾ ਲਿਖ ਦਿਆ ਕਰੋ ਵੀ ਬਾਈ ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਤੇਰੇ ਨਾਲ ਆ, ਇਹ ਮਾੜਾ ਹੋ ਰਿਹਾ, ਸਰਕਾਰ ਮਾੜੀ ਹੈ। ਗਰਾਊਂਡ ਪੱਧਰ ਤੇ ਆ ਕੇ ਵੀ ਕੁਛ ਕਰ ਲਿਆ ਕਰੋ ਬਾਈ, ਜੇ ਪੰਜਾਬ ਬਚਾਉਣਾ ਹੈ, ਪੰਜਾਬ ਦੀ ਜਵਾਨੀ ਬਚਾਉਣੀ ਹੈ। ਨਹੀਂ ਫਿਰ ਜਿਹੜੇ ਵਰਤਾਰੇ ਨੇ ਉਹ ਤਾਂ ਵਾਪਰ ਰਹੇ ਨੇ, ਉਹ ਤਾਂ ਵਾਪਰ ਰਹੇ ਨੇ। ਬਾਈ ਦੀਪ ਸਿੱਧੂ ਸਹੀ ਕਹਿ ਗਿਆ ਸੀ, ਬਾਈ ਦੀਪ ਸਿੱਧੂ ਸਹੀ ਕਹਿ ਗਿਆ ਸੀ ਕਿ ਜ਼ੁਲਮ ਸਾਡਾ ਆਪਣਾ ਕਰੂਗਾ। ਆਪਣਾ ਕੌਣ ਸੀ? ਸਾਡਾ ਭਗਵੰਤ ਮਾਨ ਸਾਹਿਬ। ਤੇ ਕਰਵਾਊ ਦਿੱਲੀ, ਕਰਵਾਊ ਇਹਨਾਂ ਦੇ ਥਰੂ। ਉਹ ਸਭ ਕੁਝ ਅਸੀਂ ਅੱਖੀਂ ਦੇਖ ਰਹੇ, ਅੱਖੀਂ ਦੇਖ ਨਹੀਂ ਰਹੇ, ਆਪਣੇ ਪਿੰਡੇ ਤੇ ਹੰਢਾ ਰਹੇ ਹਾਂਗੇ। ਤੇ ਪੰਜਾਬ ਦੇ ਲੋਕੋ, ਜੇ ਨੌਜਵਾਨਾਂ ਨੂੰ ਬਚਾਉਣਾ ਚਾਹੁੰਦੇ ਹੋ ਕਿ ਯਾਰ ਇੱਥੇ ਤੁਹਾਡੇ ਲਈ ਕੋਈ ਬੋਲਣ ਵਾਲਾ ਰਹੇ, ਤੁਹਾਡੀ ਗੱਲ ਕਰਨ ਵਾਲਾ ਕੋਈ ਰਹੇ, ਤੁਹਾਡੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨ ਵਾਲਾ ਰਹੇ, ਕਰੋੜਾਂ ਰੁਪਏ ਜੋ ਠੱਗੀਆਂ ਏਜੰਟ ਮਾਰ ਗਏ ਉਹਨਾਂ ਤੋਂ ਕਢਾਉਣ ਵਾਲਾ ਕੋਈ ਰਹੇ, ਬੋਲਣ ਵਾਲਾ ਕੋਈ ਰਹੇ, ਤਾਂ ਭਰਾਵੋ ਖੜ ਜੋ, ਹਾਂ ਦਾ ਨਾਰਾ ਮਾਰ ਦੋ, ਹਾਂ ਦਾ ਨਾਰਾ ਮਾਰ ਦੋ ਤੇ ਸਰਕਾਰ ਨੂੰ ਪਤਾ ਲੱਗ ਜੇ ਕਿ ਪੰਜਾਬ ਦੇ ਲੋਕ ਉੱਠ ਖੜੇ ਆ, ਕਿ ਇਹ ਤਸੱਦਦ ਨਹੀਂ ਚੱਲਦੇ। ਪਹਿਲਾਂ ਬਹੁਤ ਕੁਝ ਚੱਲ ਰਿਹਾ, ਕਿੰਨੀਆਂ ਅਸੀਂ ਇੱਥੇ ਜਾਨਾਂ ਗਵਾ ਲਈਆਂ ਆਪਣੇ ਯੋਧਿਆਂ ਦੀਆਂ, ਕਿੰਨੇ ਚੰਗੇ ਚੰਗੇ ਲੋਕ ਅਸੀਂ ਗਵਾ ਲਏ ਨੇ, ਜਾਂ ਫਿਰ ਬਾਅਦ ਦੇ ਵਿੱਚ ਅਸੀਂ ਇਕੱਲੀਆਂ ਮੋਮਬੱਤੀਆਂ ਲੈ ਕੇ ਬਸ ਫਿਰ ਸ਼ਰਧਾਂਜਲੀਆਂ ਦੇਣ ਜੋਗੇ ਹੋ ਜਾਂਦੇ ਹਾਂ। ਜਦੋਂ ਬੰਦਾ ਜਿਉਂਦਾ ਜੀ ਤੁਹਾਡੇ ਲਈ ਕੁਝ ਕਰਦਾ ਉਦੋਂ ਤੁਹਾਨੂੰ ਬੁਰਾ ਲੱਗਦਾ, ਪਰ ਜਦੋਂ ਚਲਿਆ ਜਾਂਦਾ ਤੇ ਫਿਰ ਉਹ ਚੰਗਾ ਬਣ ਜਾਂਦਾ, ਫਿਰ ਉਹਦੇ ਭੋਗਾਂ ਤੇ ਵੀ ਇਕੱਠ, ਫਿਰ ਉਹਦੇ ਸੰਸਕਾਰ ਤੇ ਵੀ ਇਕੱਠ, ਫਿਰ ਉਹਦੇ ਫੁੱਲ ਚੁੱਕਣ ਵੇਲੇ ਵੀ ਇਕੱਠ। ਉਹ ਜੇ ਇਹੀ ਇਕੱਠ ਜਿਉਂਦੇ ਜੀ ਕਰ ਲਿਆ ਕਰੋ, ਕਾਹਨੂੰ ਕੋਈ ਮਰੇ।
ਕਿਉਂ ਸਰਕਾਰਾਂ ਤਸੱਦਦ ਕਰਨ ਤੇ ਤੁਹਾਡੇ ਹੱਕਾਂ ਦੇ ਵਿੱਚ ਬੋਲਣ ਵਾਲਾ ਕੋਈ ਰਹਿ ਜੇ। ਜਿਉਂਦੇ ਜੀ ਇਕੱਠ ਕਰ ਲਿਆ ਕਰੋ ਬਾਈ, ਸਰਕਾਰਾਂ ਨੂੰ ਦਿਖਾ ਦਿਆ ਕਰੋ। ਪਰ ਮੈਂ ਬੇਨਤੀ ਭਗਵੰਤ ਮਾਨ ਸਾਹਿਬ ਨੂੰ ਕਰਦਾ ਕਿ ਭਗਵੰਤ ਮਾਨ ਸਾਹਿਬ, ਜਿਹੜੇ ਬੰਦੇ ਨੇ ਤੁਹਾਡੀ ਪਾਰਟੀ ਵਿੱਚ ਸ਼ੁਰੂ ਚ ਕੰਮ ਕੀਤਾ, ਤੁਸੀਂ ਉਹਦਾ ਅੱਜ ਅਹਿਸਾਨ ਨਹੀਂ ਮੰਨ ਰਹੇ, ਸਗੋਂ ਉਹਦੇ ਨਾਲ ਕਿੜ ਕੱਢ ਰਹੇ ਹੋ। ਯਾਦ ਕਰੋਗਾ, ਤੁਹਾਡੇ ਨਾਲ ਗੱਡੀਆਂ 'ਚ ਬਹਿ ਕੇ ਉਹ ਬੰਦਾ ਜਾਂਦਾ ਸੀ। ਯਾਦ ਕਰੋ, ਤੁਹਾਡੀਆਂ ਵੋਟਾਂ 'ਚ ਉਹ ਬੰਦਾ ਸਟੇਜਾਂ ਲਾਉਂਦਾ ਰਿਹਾ। ਯਾਦ ਕਰੋ, ਸਭ ਤੋਂ ਪਹਿਲਾਂ ਜਦੋਂ ਕੇਜਰੀਵਾਲ ਅੰਮ੍ਰਿਤਸਰ ਆਇਆ, ਉਹ ਗਿਆ। ਯਾਦ ਕਰੋਗਾ ਜਦੋਂ ਤੁਸੀਂ ਕਹਿੰਦੇ ਸੀ ਭਾਨਾ ਸਿੱਧੂ ਬਹੁਤ ਵਧੀਆ, ਬਹੁਤ ਵਧੀਆ ਮੁੰਡਾ, ਮੇਰੇ ਨਾਲ ਕੰਮ ਕਰਦਾ। ਤੇ ਅੱਜ ਭਗਵੰਤ ਮਾਨ ਸਾਹਿਬ ਉਹ ਥੋੜਾ ਮੋਟਾ ਅਹਿਸਾਨ ਤਾਂ ਮੰਨ ਲੈਂਦੇ। ਇਸ ਕਰਕੇ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਕਹਿਣਾ ਚਾਹਣਾ, ਬਚੋ ਜਿੰਨਾ ਬਚ ਹੁੰਦਾ, ਬਚੋ ਜਿੰਨਾ ਬਚ ਹੁੰਦਾ। ਜਦੋਂ ਆਵਾਜ਼ ਮਾਰਾਂਗੇ ਜ਼ਰੂਰ ਆਇਓ, ਜ਼ਰੂਰ ਇਕੱਠ ਕਰ ਲਿਓ, ਨਹੀਂ ਤੁਹਾਡੇ ਲਈ ਫਿਰ ਕਿਸੇ ਨੇ ਬੋਲਣ ਵਾਲਾ ਨਹੀਂ ਰਹਿਣਾ। ਤੁਹਾਡੇ ਲਈ ਬਾਈ ਕਿਸੇ ਨੇ ਨਹੀਂ ਬੋਲਣਾ। ਮੇਰੇ ਤੇ ਇਹੀ ਬੇਨਤੀਆਂ ਨੇ, ਸੱਚੀਆਂ ਜੀਆਂ ਗੱਲਾਂ ਮੈਂ ਤਾਂ ਕਹਿਣਾ, ਕਿਉਂਕਿ ਕੌੜੀਆਂ ਜ਼ਰੂਰ ਲੱਗਣਗੀਆਂ। ਪੰਜਾਬ ਦੇ ਲੋਕ ਕਰਦੇ ਕੀ ਹੈ? ਇਹੀ ਕਰਦੇ ਆ ਕਿ ਜਿਉਂਦੇ ਜੀ ਬੰਦੇ ਦਾ ਬਿਲਕੁਲ ਸਾਥ ਨਾ ਦਿਓ, ਉਹਨੂੰ ਤੋੜ ਦਿਓ, ਉਹਨੂੰ ਉਹਦਾ ਮਨੋਬਲ ਅੰਦਰੋਂ ਵੀ ਡੇਗ ਦਿਓ। ਪਰ ਜਦੋਂ ਉਹ ਮਰ ਜਾਓ, ਉਹਦੇ ਸੰਸਕਾਰ ਤੇ ਵੀ ਐਡਾ ਇਕੱਠ ਕਰ ਦਿਓ ਕਿ ਤਿਲ ਡਿੱਗਣ ਨੂੰ ਜਗ੍ਹਾ ਨਾ ਰਹੇ। ਫਿਰ ਫੁੱਲਾਂ ਤੇ ਵੀ ਕਰ ਦਿਓ, ਤੇ ਫਿਰ ਭੋਗ ਤੇ ਵੀ ਕਰ ਦਿਓ, ਤੇ ਫਿਰ ਬਰਸੀਆਂ ਵੀ ਮਨਾਉਣ ਤੇ ਇਕੱਠ ਕਰ ਦਿਓ। ਜਿਉਂਦੇ ਜੀ ਪਤਾ ਨਹੀਂ ਉਹ ਲੋਕ ਕਿੱਥੇ ਹੁੰਦੇ ਆ, ਜਿਉਂਦੇ ਜੀ ਪਤਾ ਨਹੀਂ ਕਿਉਂ ਜ਼ਮੀਰਾਂ ਮਰ ਜਾਂਦੀਆਂ ਨੇ, ਜਿਉਂਦੇ ਜੀ ਪਤਾ ਨਹੀਂ ਕਿਉਂ ਲਹੂ ਤੁਹਾਡਾ ਚਿੱਟਾ ਹੋ ਜਾਂਦਾ ਪੰਜਾਬੀਓ। ਜੇ ਅੱਜ ਨਾ ਖੜੇ ਤਾਂ ਪਤਾ ਨਹੀਂ ਕਿੰਨੇ ਕੁ ਲੋਕ ਜਿਹੜੇ ਪੰਜਾਬ ਦੇ ਹੱਕ 'ਚ ਬੋਲਦੇ ਆ, ਉਹਨਾਂ ਦਾ ਮਨੋਬਲ ਡਿੱਗੂਗਾ। ਉਹ ਕਿਵੇਂ ਸੋਚਣਗੇ ਕਿ ਯਾਰ ਜਦੋਂ ਭਾਨਾ ਸਿੱਧੂ ਮੌਕੇ ਦੇ ਮੌਕੇ ਲੋਕਾਂ ਦੇ ਕਰੋੜਾਂ ਰੁਪਏ ਕਢਾ ਰਿਹਾ ਸੀ ਤੇ ਉਹਨਾਂ ਕਰੋੜਾਂ ਰੁਪਈਆਂ ਕਰਕੇ ਕਢਾਉਣ ਦੇ ਕਰਕੇ ਸਰਕਾਰ ਉਹਦੇ ਤੇ ਖਾਰ ਖਾਣ ਲੱਗੀ ਤੇ ਉਹ ਤੇ ਪਰਚਾ ਕਰਵਾਇਆ, ਝੂਠਾ ਪਰਚਾ ਕਰਾਇਆ, 10,000 ਫਰੋਤੀ ਦਾ ਬਿਲਕੁਲ ਜਾਣ ਕਰਾਇਆ ਵੀ ਜਦੋਂ ਉਦੋਂ ਲੋਕ ਭਾਨੇ ਸਿੱਧੂ ਨਾਲ ਨਹੀਂ ਖੜੇ ਤਾਂ ਸਾਡੇ ਨਾਲ ਕਿੱਥੋਂ ਖੜਨਗੇ। ਇਹ ਜਿਹੜੇ ਲੋਕ ਪੰਜਾਬ ਦੇ ਹੱਕਾਂ 'ਚ ਬੋਲਦੇ ਆ, ਉਹਨਾਂ ਦਾ ਮਨੋਬਲ ਡਿੱਗਣ ਵਾਲੀ ਗੱਲ ਹੈ। ਇਹ ਸਰਕਾਰਾਂ ਚਾਹੁੰਦੀਆਂ ਐ ਹੁੰਦੀਆਂ ਨੇ ਵੀ ਇੱਕ ਬੰਦੇ ਤੇ ਤਸ਼ੱਦਦ ਕਰੋ, ਬਾਕੀ ਹੋਰ ਜਿਹੜੇ ਇੱਕ ਬੰਦੇ ਦੇ ਤਸ਼ੱਦਦ ਕਰਕੇ ਬਾਕੀ 10 ਬੰਦੇ ਜਿਹੜੇ ਪੰਜਾਬ ਲਈ ਬੋਲਣ ਵਾਲੇ ਹੁੰਦੇ ਆ, ਉਹਨਾਂ ਦਾ ਮਨੋਬਲ ਡੇਗ ਦਿੱਤਾ ਜਾਂਦਾ। ਪਰ ਪੰਜਾਬ ਦੇ ਲੋਕੋ, ਜੇ ਤੁਸੀਂ ਨਾਲ ਮੌਕੇ ਤੇ ਖੜ ਜਿਆ ਕਰੋ ਤਾਂ ਤੁਹਾਡੇ ਪੰਜਾਬ ਦੀ ਗੱਲ ਕਰਨ ਵਾਲੇ ਵੀ ਰਹਿਣਗੇ, ਤਾਂ ਬੋਲੀ ਬਚਾਉਣ ਵਾਲੇ ਵੀ ਰਹਿਣਗੇ, ਪਾਣੀ ਬਚਾਉਣ ਵਾਲੇ ਵੀ ਰਹਿਣਗੇ, ਸਾਰੇ ਤੁਹਾਡੇ ਲਈ ਬੋਲਣ ਵਾਲੇ ਰਹਿਣਗੇ। ਮੌਕੇ ਤੇ ਖੜ ਜਿਆ ਕਰੋ ਬਾਈ, ਇਹੀ ਮੈਂ ਬੇਨਤੀ ਕਰਦਾ ਸੀ ਹੱਥ ਜੋੜ ਕੇ। ਤੇ ਮੈਂ ਇਸ ਜੋ ਤਸੱਦਦ ਭਾਨੇ ਸਿੱਧੂ ਤੇ ਕੀਤਾ, ਇਹਦੀ ਮੈਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ, ਤੇ ਨਿਖੇਧੀ ਵੀ ਇਹ ਕਰਦਾ ਕਿ ਭਗਵੰਤ ਬਾਈ, ਤੇਰਾ ਇਹ ਲੇਵਲ ਨਹੀਂ ਸੀ ਕਿ ਤੂੰ ਵੀਡੀਓ ਕਾਲ ਕਰਕੇ ਇਹ ਕਹੇ ਕਿ ਦਿਖਾਓ ਮੈਨੂੰ ਭਾਨਾ ਸਿੱਧੂ ਤੇ ਤੁਸੀਂ ਕਿਵੇਂ ਤਸੱਦਦ ਕਰ ਰਹੇ ਹੋ। ਇਹ ਲੇਵਲ ਨਹੀਂ ਸੀ, ਇਹ ਤੁਹਾਡੇ ਤੁਸੀਂ ਇੱਕ ਮੁੱਖ ਮੰਤਰੀ ਹੋ, ਪਰ ਅੱਜ ਬਿਲਕੁਲ ਨੀਵੇਂ ਪੱਧਰ ਦੀ ਗੱਲ ਕਰ ਰਹੇ ਹੋਗੇ। ਅੱਜ ਨੀਵੇਂ ਪੱਧਰ ਤੇ ਆ ਕੇ ਤੁਸੀਂ ਇੱਕ ਪੰਜਾਬ ਦੇ ਨੌਜਵਾਨ ਤੇ ਆਪਦੇ ਅੱਖਾਂ ਸਾਹਮਣੇ ਤਸੱਦਦ ਹੁੰਦਾ ਦੇਖ ਰਹੇ ਹੋ, ਤੇ ਉਹ ਵੀ ਤਸੱਦਦ ਇਹ ਕਿ ਉਹ ਬਿਲਕੁਲ ਝੂਠਾ।
ਤਾਂ ਕੀ ਉਹ ਤੁਹਾਨੂੰ ਸਵਾਲ ਕਰਦਾ? ਇੱਕ ਕਿੜ ਕੱਢੀ ਜਾ ਰਹੀ ਹੈ। ਹਾਂ, ਜੇ ਭਾਨੇ ਨੇ ਬਲਾਤਕਾਰ ਕੀਤਾ ਹੁੰਦਾ ਭਾਵੇਂ ਚੱਡੇ ਪਾੜ ਦਿੰਦੇ, ਜੇ ਕਿਸੇ ਨਾਲ ਠੱਗੀ ਮਾਰੀ ਹੁੰਦੀ ਭਾਵੇਂ ਠੰਡਾ ਪਾਣੀ ਪਾਉਂਦੇ, ਭਾਵੇਂ ਬਰਫ਼ ਦੀਆਂ ਸਿੱਲੀਆਂ ਤੇ ਬਿਠਾਉਂਦੇ, ਜੇ ਭਾਨੇ ਨੇ ਕਿਸੇ ਨਾਲ ਬੇਈਮਾਨੀ ਕੀਤੀ ਹੁੰਦੀ ਕੁਛ ਮਰਜ਼ੀ ਕਰ ਲਾਂਦੇ, ਨੰਗਾ ਰੱਖਦੇ ਨਾ ਰੱਖਦੇ, ਤੁਹਾਡੀ ਮਰਜ਼ੀ ਸੀ। ਪਰ ਭਾਨੇ ਨੇ ਨਾ ਤਾਂ ਕਿਸੇ ਨਾਲ ਠੱਗੀ ਮਾਰੀ ਹੈ, ਨਾ ਕਿਸੇ ਤੋਂ ਚਾਹ ਦਾ ਕੱਪ ਪੀਤਾ ਹੈ ਤੇ ਨਾ ਹੀ ਕਿਸੇ ਦਾ ਕੋਈ ਬਲਾਤਕਾਰ ਕੀਤਾ ਹੈ। ਪਰ ਭਗਵੰਤ ਮਾਨ ਸਾਹਿਬ, ਤੁਹਾਡੇ ਰਾਜ ਦੇ ਵਿੱਚ ਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੰਨਾ ਤਸ਼ੱਦਦ ਹੋ ਗਿਆ ਤੇ ਫਿਰ ਤਾਂ ਲਾਹਨਤਾਂ ਹੀ ਨੇ। ਇਸ ਤੋਂ ਬਾਅਦ ਤਾਂ ਕੀ ਹੈ? ਅਸੀਂ ਤਾਂ ਸੋਚਿਆ ਸੀ ਕਿ ਤੁਹਾਡੇ ਰਾਜ ਦੇ ਵਿੱਚ ਇਹ ਕੁਝ ਰੁਕੂਗਾ, ਪਰ ਇਹ ਵਾਧਾ ਤੁਰਦਾ ਜਾਂਦਾ ਹੈ। ਮਰਜ਼ੀ ਮਾਨ ਸਾਹਿਬ ਤੁਹਾਡੀ ਹੈ, ਕਿਉਂਕਿ ਤੁਸੀਂ ਪਾਵਰ ਚੋਂ, ਤੁਹਾਡੇ ਹੱਥਾਂ 'ਚ ਪਾਵਰ ਹੈ। ਪਰ ਵਾਹਿਗੁਰੂ ਦੇ ਘਰ 'ਚ ਦੇਰ ਹੈ, ਅੰਧੇਰ ਨਹੀਂ। ਜਦੋਂ ਫਿਰ ਭਗਵੰਤ ਮਾਨ ਸਾਹਿਬ ਉਹਦੀ ਚੱਕੀ ਪਿਸਦੀ ਹੈ ਨਾ, ਤੇ ਫਿਰ ਉਹ ਬਹੁਤ ਬਰੀਕ ਪੀਂਹਦਾ ਹੈ। ਜਦੋਂ ਉਹਦੀ ਚੱਕੀ ਪਿਸਦੀ ਹੈ, ਬਹੁਤ ਬਰੀਕ ਬਰੀਕ ਪੀਂਹਦਾ ਹੈ। ਇਹ ਸੋਚੋ ਕਿ ਭਾਨਾ ਸਿੱਧੂ ਭਾਵੇਂ ਕਿ ਅੰਮ੍ਰਿਤਧਾਰੀ ਨਹੀਂ ਹੈ, ਪਰ ਉਹ ਨਿਤਨੇਮੀ ਬੰਦਾ ਹੈ, ਵਾਹਿਗੁਰੂ ਨੂੰ ਯਾਦ ਕਰਨ ਵਾਲਾ ਬੰਦਾ ਹੈ, ਵਾਹਿਗੁਰੂ ਨੂੰ ਅਰਦਾਸ ਕਰਨ ਵਾਲਾ, ਸੱਚੇ ਪਾਤਸ਼ਾਹ ਨੂੰ ਮੰਨਣ ਵਾਲਾ ਬੰਦਾ ਹੈ। ਤੇ ਭਗਵੰਤ ਮਾਨ ਸਾਹਿਬ, ਜੋ ਤਸ਼ੱਦਦ ਝੂਠਾ ਉਸ ਇਨਸਾਨ ਤੇ ਅੱਜ ਹੋ ਰਿਹਾ ਹੈ, ਤੇ ਜਿਹੜੇ ਜਿਹੜੇ ਭਰਾ ਕਰ ਰਹੇ ਨੇ ਉਹ ਜ਼ਰੂਰ ਯਾਦ ਰੱਖਿਓ ਕਿ ਉਸ ਵਾਹਿਗੁਰੂ ਨੇ ਜ਼ਰੂਰ ਸਜ਼ਾ ਦੇਣੀ ਹੈ। ਹਾਂ, ਤੁਹਾਡੇ ਹੱਥ 'ਚ ਪਾਵਰ ਹੈ, ਤੁਸੀਂ ਮੁੱਖ ਮੰਤਰੀ ਹੋ, ਅੱਜ ਤੁਸੀਂ ਕਿਹੜਾ ਕੱਢ ਸਕਦੇ ਹੋ, ਕੁਝ ਵੀ ਕਰ ਸਕਦੇ ਹੋ, ਪਰ ਭਗਵੰਤ ਮਾਨ ਸਾਹਿਬ ਸਦਾ ਤੁਸੀਂ ਇਸ ਕੁਰਸੀ ਤੇ ਬੈਠੇ ਨਹੀਂ ਰਹੋਗੇ। ਸਮਾਂ ਬਦਲਦਾ ਹੈ, ਤਖਤੇ ਪਲਟ ਜਾਂਦੇ ਹੈ। ਇੱਥੇ 25-25 ਸਾਲ ਦਾ ਵਾਅਦਾ ਕਰਨ ਵਾਲੇ ਲੋਕਾਂ ਨੂੰ ਤਿੰਨ ਤਿੰਨ ਸੀਟਾਂ ਆਉਂਦੀਆਂ ਨੇ। ਇਹ ਪੰਜਾਬ ਦੇ ਲੋਕ ਫਿਰ ਜਦੋਂ ਉੱਠਦੇ ਆ ਤੇ ਜਦੋਂ ਇਹਨਾਂ ਦਾ ਖੂਨ ਖੌਲਦਾ, ਉਬਾਲੇ ਮਾਰਦਾ ਤੇ ਫਿਰ ਬਹੁਤ ਕੁਝ ਹੋ ਜਾਂਦਾ। ਫਿਰ ਤਖਤੇ ਪਲਟ ਦਿੰਦੇ ਆ, ਫਿਰ ਸਰਕਾਰਾਂ ਬਦਲ ਦਿੰਦੇ ਆ। ਮਾਨ ਸਾਹਿਬ, ਇਹੀ ਬੇਨਤੀਆਂ ਸੀ। ਪੰਜਾਬ ਦੇ ਲੋਕੋ, ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਈ ਹੱਕ 'ਚ ਜ਼ਰੂਰ ਖੜ ਜਿਆ ਕਰੋ। ਜਦੋਂ ਕੋਈ ਤੁਹਾਡੇ ਲਈ ਜੇਲ੍ਹ ਜਾਂਦਾ, ਜਦੋਂ ਕੋਈ ਤੁਹਾਡੇ ਲਈ ਤਸ਼ੱਦਦ ਝੱਲਦਾ ਹੈ, ਤੇ ਫਿਰ ਜ਼ਰੂਰ ਇਕੱਠੇ ਹੋ ਕੇ ਬਾਈ ਸਰਕਾਰ ਅੱਗੇ ਆਵਾਜ਼ ਬੁਲੰਦ ਕਰ ਲਿਆ ਕਰੋ ਕਿ ਯਾਰ ਇਸ ਬੰਦੇ ਨਾਲ ਤੁਸੀਂ ਗਲਤ ਕਰ ਰਹੇ ਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਪ੍ਰੋਗਰਾਮ ਉਲੀਕਿਆ ਤਾਂ ਤੁਹਾਨੂੰ ਇਸੇ ਮੇਰੇ ਪੇਜ ਤੇ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।